ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਰਤੀ ਸੰਜੁਨਿਆਂ ਨਿਕਤਾ ਯਾਦਵ ਵੱਲੋਂ ਮੈਂ ਜਸਵਿੰਦਰ ਸਿੰਘ ਲੰਗੋਵਾਲ ਤੁਹਾਡੇ ਨਾਲ ਕੁਝ ਗੱਲਬਾਤ ਸਾਂਝੀ ਕਰਨੀ ਚਾਹੁੰਦਾ ਜਿਵੇਂ ਤੁਹਾਨੂੰ ਪੱਲੀ ਪਾਸ ਤੇ ਇਸ ਗੱਲ ਦਾ ਪਤਾ ਹੈ ਕਿ ਹਰਿਆਣਾ ਦੇ ਬਾਰਡਰਾਂ ਦੇ ਉੱਤੇ ਮੋਰਚੇ ਚੱਲਦਿਆਂ ਨੂੰ ਲਗਭਗ 105 ਦਿਨ ਹੋ ਗਏ ਨੇ 105 ਦਿਨਾਂ ਦੇ ਵਿੱਚ ਭਾਜਪੀ ਦੇ ਵੱਲੋਂ ਭਾਵੇਂ ਰੈਣੀ ਦੀ ਸਰਕਾਰ ਸੀ ਜਾਂ ਫਿਰ ਦਿੱਲੀ ਦੀ ਸਰਕਾਰ ਸੀ ਇਨ੍ਹਾਂ ਸਰਕਾਰਾਂ ਦੇ ਵੱਲੋਂ ਜਿਸ ਤਰ੍ਹਾਂ ਦਾ ਕਿਸਾਨ ਅਧੂਲਨਕਾਰੀਆਂ ਦੇ ਉੱਤੇ ਜ਼ਬਰਦਸਤ ਅਤਿਆਚਾਰ ਕੀਤਾ ਗਿਆ ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕਿਵੇਂ ਸਾਡੇ ਬੇਕਸੂਰ ਲੋਕਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਅਥਰੂ ਗੈਸ ਦੀਆਂ ਬਾਸਨਾ ਛੱਡੀਆਂ ਗਈਆਂ ਤੇ ਨਾਲ ਦੀ ਨਾਲ ਸਾਡੇ ਇੱਕ ਨੌਜਵਾਨ ਨੂੰ ਗੋੜੀ ਦੇ ਵਿੱਚ ਪਾ ਕੇ ਹਰਿਆਣੇ ਦੀ ਪੁਲਿਸ ਦੇ ਵੱਲੋਂ ਕੁੱਟਿਆ ਗਿਆ ਤੇ ਅਤਿਆਚਾਰ ਕੀਤਾ ਗਿਆ ਇਸੇ ਤਰ੍ਹਾਂ ਇੱਕ ਨੌਜਵਾਨ ਦਾ ਕਤਲ ਕੀਤਾ ਸੋ ਇਸ ਰੋਸ ਵਜੋਂ ਤੇ ਤਿੰਨ ਨੌਜਵਾਨ ਜਿਹੜੇ ਸਾਡੇ ਬੇਕਸੂਰ ਝੂਠਿਆਂ ਐਫ ਆਈ ਆਰਾਂ ਦਰਜ ਕਰਕੇ ਜੇਰਾਂ ਦੇ ਵਿੱਚ ਬੰਦ ਕੀਤੇ ਇਸ ਰੋਸ ਵਜੋਂ ਤੇ ਨਾਲ ਦੀ ਨਾਲ ਸਾਡੀਆਂ ਜਿਹੜੀਆਂ ਹੱਕੀ ਦੇਵਾਜ ਮੰਗਾਂ ਸਭ ਜਿਹੜੀਆਂ ਭਾਜਪੀ ਨੇ ਲਿਖਤੀ ਸਾਡੇ ਲੋਵੇ ਮੰਨੀਆਂ ਸਨ ਉਹਨਾਂ ਨੂੰ ਪ੍ਰਵਾਨ ਕੀਤਾ ਸੀ ਉਹਨਾਂ ਮੰਗਾਂ ਨੂੰ ਨਾ ਦੇਣ ਦੇ ਕਾਰਨ ਸੋ ਇੱਕ ਬਹੁਤ ਵੱਡਾ ਰੋਜ਼ ਕਿਸਾਨਾਂ ਦੇ ਅੰਦਰ ਮਰਾਸਤਾ ਚਲੀ ਆ ਰਹੀ ਸੀ ਇਸੇ ਤਰ੍ਹਾਂ ਇਹ ਨਾਲ ਦੀ ਨਾਲ ਬੀਜੇਪੀ ਦੇ ਲੀਡਰਾਂ ਦੇ ਵੱਲੋਂ ਲਗਾਤਾਰ ਕਿਸਾਨਾਂ ਦੇ ਅਧੋਲਣਾ ਦੇ ਪ੍ਰਤੀ ਕਿਸਾਨ ਆਗੂਆਂ ਦੇ ਪ੍ਰਤੀ ਜਿਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਜਾ ਰਹੀ ਹੈ ਸੋ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਫੈਸਲਾ ਕੀਤਾ ਸੀਗਾ ਕਿਸਾਨ ਮਜ਼ਦੂਰ ਮੋਰਚਾ ਦੇ ਵੱਲੋਂ ਐਸਕੇਐਮ ਗੈਰ ਰਾਜ ਨੂੰ ਬਣਾਉਗੇ 28 ਤਰੀਕ ਨੂੰ ਬੀਜੇਪੀ ਦੇ ਕੈਂਡੀਡੇਟ ਲੀਡਰਾਂ ਦੇ ਘਰਾਂ ਦੇ ਮੂਹਰੇ ਉਹ ਅੱਡੇ ਜਿਹੜੇ ਕੱਟ ਕਰਕੇ ਇੱਕ ਦਿਨ ਦੇ ਮੋਰਚੇ ਆ ਜਿਹੜੇ ਉਹ ਮੱਲੇ ਜਾਣੇ ਹੈਗੇ ਸੋ ਸਾਰੇ ਇਨਸਾਫਪਸੰਦ ਕਿਸਾਨ ਵਪਾਰੀ ਮਜ਼ਦੂਰ ਹਰ ਵਰਗ ਦੇ ਭੈਣਾ ਭਰਾਵਾਂ ਨੂੰ ਅਪੀਲ ਕਰਦੇ ਆ ਕਿ ਆਓ ਜ਼ਬਰ ਜ਼ੁਲਮ ਕਰਨ ਵਾਲੇ ਲੋਕਾਂ ਦੇ ਖਿਲਾਫ ਇੱਕ ਵੱਡਾ ਰੋਹ ਭਰਪੂਰ ਧਰਨਾ ਮਾਰਨ ਲਈ ਕਾਨੂੰ ਆਪ ਕੋ ਆਪਣੇ ਕੰਮ ਤੋਂ ਦੇ ਸੰਬੋਧਿਤਦੇ ਹੋਏ ਆਪਾਂ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਹਾਜ਼ਰੀਆਂ ਭਰੀਏ ਜਿਵੇਂ ਪੂਰੇ ਪੰਜਾਬ ਦੇ ਵਿੱਚ ਸਾਰੇ ਜਿੰਨੇ ਕੈਂਡੀਡੇਟ ਬੀਜੇਪੀ ਦੇ ਨੇ ਉਹਨਾਂ ਦੇ ਬਾਰਾਂ ਦੇ ਪੂਰੇ ਕਿਸਾਨ ਇਹ ਰੋਸ ਪ੍ਰਦਰਸ਼ਨ ਕਰਨਗੇ ਮੋਰਚੇ ਬੰਨਣਗੇ ਇਸੇ ਤਰ੍ਹਾਂ ਹੀ ਹਰਿਆਣਾ ਦੇ ਅੰਦਰ ਜਿਹੜੇ ਪ੍ਰਮੁੱਖ ਲੀਡਰ ਨੇ ਬੀਜੇਪੀ ਦੇ ਉਹਨਾਂ ਨੂੰ ਚੁਣ ਕੇ ਕਿਉਂਕਿ ਹਰਿਆਣਾ ਦੇ ਅੰਦਰ ਇਲੈਕਸ਼ਨ ਹੋ ਚੁੱਕੀ ਹੈ ਉੱਥੇ ਵੀ ਕਿਸਾਨ ਪ੍ਰੋਗਰਾਮ ਵੱਡੀ ਸਮੂਲੀਅਤ ਕਰਕੇ ਕਰਨਗੇ ਸੋ ਇੱਕ ਦਿਨ ਦਾ ਇਹ ਪ੍ਰੋਗਰਾਮ ਹੈ ਸਾਰੀਆਂ ਪੈਣਾ ਭਰਾਵਾਂ ਨੌਜਵਾਨਾਂ ਹਰ ਵਰਗ ਦੇ ਕਿਸਾਨ ਮਜ਼ਦੂਰ ਦੁਕਾਨਦਾਰ ਪੈਣਾ ਭਰਾਵਾਂ ਨੂੰ ਦੁਬਾਰਾ ਫੇਰ ਅਪੀਲ ਕਰਦੇ ਆ ਕਿ ਕੱਲ ਨੂੰ ਉਹ ਵੱਡੀ ਗਿਣਤੀ ਆਪਾਂ ਸਾਰੇ ਉਹਨਾਂ ਕੈਂਡੀਡੇਟਾਂ ਦੇ ਘਰਾਂ ਦੇ ਉਰੇ ਪੁੱਜਣਾ ਹੈਗਾ ਜਿਵੇਂ ਸੰਗਰੂਰ ਦੇ ਵਿੱਚ ਆਪਾਂ ਨੇ ਸਾਰਿਆਂ ਨੇ ਕੱਲ ਨੂੰ ਜਿਹੜਾ ਇਕੱਠਾ ਹੋਣਾ ਹੈ ਉਹ ਇਕੱਠਾ ਹੋਣ ਲਈ ਥਾਂ ਜਿਹੜੀ ਰੱਖੀ ਹੋਈ ਹੈ ਉਹ ਰਣਵੀਰ ਕਾਲਜ ਦੇ ਮੂਹਰੇ ਆਪਾਂ ਇਕੱਠੇ ਹੋਵਾਂਗੇ ਇੱਕ ਵਾਰ ਉਸ ਤੋਂ ਬਾਅਦ ਜਿਹੜੀ ਅਰਵਿੰਦ ਖੰਨਾ ਸੰਗਰੂਰ ਤੋਂ ਐਮਪੀ ਲੈਕਚਰ ਲਾ ਰਹੇ ਨੇ ਭਾਜਪਾ ਦੇ ਉਮੀਦਵਾਰ ਨੇ ਸੋ ਉਹਨਾਂ ਦੇ ਘਰ ਦੇ ਅੱਗੇ ਇੱਕ ਵੱਡਾ ਪ੍ਰੋਗਰਾਮ ਕੱਲ ਨੂੰ ਕੀਤਾ ਜਾਣਾ ਹੈਗਾ ਸੋ ਸਾਰੇ ਕਿਸਾਨ ਮਜ਼ਦੂਰ ਮਿਹਨਤ ਕਸ਼ ਲੋਕਾਂ ਨੂੰ ਸਹਿਯਾ ਦਿੰਦੇ ਆ ਕਿ ਆਓ ਇਕੱਠੇ ਹੋ ਕੇ ਆਪਾਂ ਇਸ ਪ੍ਰੋਗਰਾਮ ਨੂੰ ਸਫਲ ਬਣਾਈਏ ਤੇ ਭਾਜਪਾ ਤੋਂ ਜ਼ਬਰ ਜ਼ੁਲਮ ਕਰਨ ਵਾਲੀ ਉਸ ਪਾਰਟੀ ਤੋਂ ਉਨ੍ਹਾਂ ਗੱਲਾਂ ਦੇ ਜਵਾਬ ਮੰਗਿਏ ਕਿ ਸ਼ੋਅ ਕਰਨ ਦਾ ਕਤਲ ਕਿਉਂ ਕੀਤਾ ਐਮਐਸਪੀ ਤੇ ਖਰੀਦ ਦੀ ਗਰੰਟੀ ਦਾ ਕਾਨੂੰਨ ਕਿਉਂ ਨਹੀਂ ਬਣਾਇਆ ਜਦੋਂ ਵਾਦਾ ਕੀਤਾ ਸੀ ਕਿਸਾਨਾਂ ਮਜ਼ਦੂਰਾਂ ਦੇ ਕਰਜ਼ਿਆਂ ਤੇ ਵਾਰ-ਵਾਰ ਵਾਦੇ ਕਰਨ ਤੋਂ ਬਾਅਦ ਵੀ ਲੀਕ ਕਿਉਂ ਨਹੀਂ ਵੱਜੀ ਕਾਰਪੋਰੇਟਾਂ ਦੇ ਕਰਜ਼ੇ ਦੇ ਕਿਉਂ ਨਹੀਂ ਕੰਮ ਰਿਆਂ ਗੀਆਂ ਸਾਨੂੰ ਦਿੱਲੀ ਦੇ ਵਿੱਚ ਜਾ ਕੇ ਅਧੂਲਨ ਕਰਨ ਦਾ ਅਧਿਕਾਰ ਕਿਉਂ ਖੋਇਆ ਗਿਆ ਸੋ ਤਮਾਮ ਸਵਾਲ ਨੇ ਜਿਹੜੇ ਬੀਜੇਪੀ ਦੇ ਅੱਗੇ ਪਰਖ ਨੇ ਹੈਗੇ ਆ ਸਵਾਓ ਕੱਲ ਨੂੰ ਆਪਾਂ ਇੱਕ ਵਾਰ ਫਿਰ ਬੀਜਪੀ ਦੇ ਉਹ ਜਮਰ ਜਲਨ ਕਰਨ ਵਾਲੀ ਪਾਰਟੀ ਤੇ ਉਹਨਾਂ ਦੀ ਸਰਕਾਰ ਦੇ ਉਹਨਾਂ ਦੇ ਲੀਡਰਾਂ ਦੇ ਬਾਰੇ ਦੇ ਪੂਰੇ ਜਾ ਕੇ ਇੱਕ ਵੱਡਾ ਪ੍ਰੋਟੈਸਟ ਕਰੀਏ ਉਹਹਿਦਰੂਜੀ ਕਾ ਖਾਲਸਾ ਉਹਹਿਦਰੂਜੀ